ਕਰਦਣਾ ਜਿਹੜੀ ਮ ਦਿੱਤੀ ਹੈ ਇਹ ਵੈਸੇ ਕਰਕੇ ਇੱਥੇ ਲਿਆ ਆ ਮਾ ਮੌਕੇ ਤੇ ਆਣ ਪੈਜ ਮੌਕੇ ਤੇ ਪਤਾ ਲੱਗੇ ਕੀ ਹੋਇਆ ਕਿ ਤੱਲੀ ਵਿੱਚ ਇੱਕ ਸਾਡੀ ਨਿੱਤ ਪੂਜਾ ਪ੍ਰਕਾਸ਼ ਨਾਂ ਦਾ ਇੱਕ ਗ੍ਰੰਥ ਹੈ ਨਿੱਤ ਪੂਜਾ ਪ੍ਰਕਾਸ਼ ਉਹਨੇ ਬਹੁਤ سارے ਗ੍ਰਾਮਰ ਮੰਤਰ ਲੈ ਕੇ ਉਹਦਾ ਉਚਾਰਨ ਕਰਿਆ ਕੁਝ ਵਿਆਹ ਬੰਦੀ ਆਂਦੀ ਆ ਕੁਝ ਸਭੀ ਆਪਸ ਵਿੱਚ ਆਪੀ ਆਂਦੀ ਹੈ ਉਹਦੇ ਵਿੱਚ ਜਿੱਦੋ ਪੀਰ ਸੰਸਕਾਰ ਦਾ ਮੰਤਰ ਆਂਦਾ ਹੈ ਇਰੇ ਵਿੱਚ ਆ ਵੇਖੋ ਤੁਸੀਂ ਲੱਗੋ ਵੀ ਸਰਕਾਰੀ ਹੈ ਚਲੋ ਅ ਜਗੋ ਪੂਵਿਧਾਨ ਕਰਨੇ ਦਾ ਮੰਤਰ ਓਮ ਜਗੋ ਪੂਵਿਦੰ ਪਰਮ ਪਵਿੱਤਰ ਪ੍ਰਜਾਪਤੈ ਯਾਤ ਸਹਜ ਪ੍ਰਸਤਾਤ ਆਯੂਸ਼ਮਗਮ ਪ੍ਰਤੀ ਅਨਿ ਮਨੁਨਚਮ ਸ਼ੁਭ੍ਰਮ ਜਗੋ ਪੂਵਿਦੰ ਬਲਮਸਤੂ ਤੇਜਾਹ ਜਗੋ ਪੂਵਿਤ ਮਸੀ ਜਗਿਆ ਸਿਤਵਾ ਜਗੋ ਪੂਵਿਤ ਨੂੰ ਪਨਹਿਆ ਮੀ ਇਹ ਜਗੋ ਪਵਿੱਤਰ ਧਾਰਨ ਕਰਨ ਦਾ ਜਨੂਨ ਕਰਨ ਦਾ ਮੰਤਰ ਹੈ ਅਨਾਦਸਤੇ ਕੀ ਕਰ ਬੋਲ ਮੈਂ ਸੋਮਦੇਵ ਸ਼ਰਮਾ ਜੀ ਵਾਈਸ ਚੇਅਰਮੈਨ ਸ਼੍ਰੀ ਵੱਡੇ ਅਨੁਮਾਨ ਮੰਦੜਾ ਦੁਰਗਿਆਣਾ ਕਮੇਟੀ ਦੇ ਵਾਈਸ ਚੇਅਰਮੈਨ ਦੇ ਨਾਤੇ ਮੇਰੇ ਕੋਲ ਤਿੰਨ ਜ਼ਿੰਮੇਵਾਰੀਆਂ ਨੇ ਇੱਕ ਵੱਡੇ ਹਨੂਮਾਨ ਜੀ ਦਾ ਵਾਈਸ ਚੇਅਰਮੈਨ ਹੈ ਇੱਕ ਪਿੰਡਾਂ ਦੇ ਵਿੱਚ ਜਿਹੜੇ ਅਤਵਾਦ ਦੇ ਵੇਲੇ ਮੰਦਿਰ ਉੱਜੜ ਗਏ ਸੀ ਉਹਨਾਂ ਦੇ ਪੁਨਰਵਾਸ ਦਾ ਕੰਮ ਕਰਦਾ ਹਾਂ ਸਾਰੇ ਪਿੰਡਾਂ 'ਚ ਔਰ ਤੀਸਰਾ ਜਿਹੜੇ ਇੱਥੇ ਕਾਨੂੰਨ ਨਾਲ ਸੰਬੰਧਿਤ ਕਚਹਿਰੀਆਂ 'ਚ ਮੁਕਦਮੇ ਚੱਲਦੇ ਉਹਦਾ ਵੀ ਵਾਈਸ ਚੇਅਰਮੈਨ ਹਾਂ ਅੱਜ ਜੀ ਕਿ ਕੱਲ ਪਹਿਲਾ ਨਵਰਾਤਰਾ ਸੀ ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੁਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਚ ਆਇਆ ਸਾਂ ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ ਮੈਂ ਪੁਜਾਰੀ ਜੀ ਇਹ ਕੀ ਹੈ ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜਿਆ ਫੁੱਲ ਲਪੇਟ ਕੇ ਸੇਰੇ ਲਪੇਟ ਕੇ ਉਹਨਾਂ ਨੇ ਭੇਜਿਆ ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ ਕਹਿੰਦੇ ਜੀ ਆਗੀਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰਾਤ ਦਿੱਤੀਆਂ ਮੈਂ ਉਹਨਾਂ ਨੂੰ ਚੁੱਕਿਆ ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ ਜਦੋਂ ਮੈਂ ਇਹਨਾਂ ਦੇ ਕੋਲ ਆਇਆ ਮੈਂ ਕਿਹਾ ਯਾਰ ਇਹ ਕੀ ਹੈ ਇਹ ਕੀ ਕਰਦੇ ਪਏ ਹੋ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਇੱਕ ਮਿੰਟ ਆਪਣਾ ਪੈਰ ਚੁੱਕਿਓ ਉਹਦੇ ਪੈਰ ਦੇ ਥੱਲੇ ਇਹ ਜਿਹੜਾ ਕਾਗਜ਼ ਪਿਆ ਆਇਆ ਸੀ ਕਾਗਜ਼ ਮਤਲਬ ਪੰਨਾ ਇਹ ਅੰਗ ਹੈ ਸਾਡੇ ਧਾਰਮਿਕ ਕਿਤਾਬਾਂ ਦਾ ਅੰਗ ਹੈ ਇਹ ਉਥੇ ਪਿਆ ਸੀ ਮੈਂ ਉਹਦੇ ਪੈਰਾ ਥੱਲੇ ਚੁੱਕਿਆ ਮੈਂ ਕਿਹਾ ਕੀ ਹੈ ਕਹਿੰਦਾ ਪਤਾ ਨਹੀਂ ਜੀ ਮੈਂ ਕਿਹਾ ਅਕਲ ਦੇ ਅੰਨੇ ਹੋ ਮੈਂ ਤਾਂ ਹੀ ਕਿਹਾ ਮੈਂ ਕੋਈ ਗਲਤ ਗੱਲ ਨਹੀਂ ਕਹੀ ਮੈਂ ਕਿਹਾ ਅਕਲ ਦੇ ਅੰਨੇ ਹੋ ਭਗਵਦ ਗੀਤਾ ਪਾੜ ਕੇ ਤੋਰ ਦਿੱਤੀ ਜੇ ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਗਵਦ ਗੀਤਾ ਦੇ ਚੌਥੇ ਅਧਿਆਏ ਦੇ ਸੀਗੇ ਉਹਦੇ ਵਿੱਚ ਸ਼੍ਰੀ ਕ੍ਰਿਸ਼ਨੋ ਬਾਤ ਵੀ ਹੈਗਾ ਸੀ ਸ਼੍ਰੀ ਅਰਜੁਨੋ ਬਾਤ ਵੀ ਹੈਗਾ ਸੀ ਜਿਹੜਾ ਮੈਂ ਦਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ ਜਾਓ ਜੋ ਕਰਨਾ ਕਰ ਲਓ ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ ਕਿ ਤੂੰ ਗਲਤ ਕੰਮ ਕਰਨ ਨੇ ਕਹਿੰਦਾ ਜੋ ਕਰਨਾ ਕਰ ਲਓ ਮੈਂ ਠੀਕ ਹੈ ਜੀ ਮੈਂ ਚਲਾ ਗਿਆ ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ ਚੌਂਕੀ ਇੰਚਾਰਜ ਨੂੰ ਬੁਲਾਇਆ ਸਾਰੇ ਜਿਹੜੇ ਅੰਗ ਦਿਖਾਏ ਆ ਉਹਨਾਂ ਨੂੰ ਅੰਗ ਮੈਂ ਦਿੱਤੇ ਆ ਉਸ ਤੋਂ ਬਾਅਦ ਅੰਗ ਲਿਜਾ ਕੇ ਮੈਂ ਹੋਰ ਦਿੱਤੇ ਆ ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਮ ਕੇ ਔਰ ਉਹਨਾਂ ਨੂੰ ਮੈਂ ਦਰਖਾਸਤ ਦਿੱਤੀ ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ਤਿਲ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ 11:30 ਵਜੇ ਦੇ ਅੱਜ ਕਰੀਬ ਮੈਂ ਕਿਹਾ ਜੀ ਕਿੱਥੇ ਹੋ? ਕਹਿੰਦੇ ਮੈਂ ਤਾਂ ਦਰਗਾਨਾ ਕਮੇਟੀ ਦਫ਼ਤਰ ਬੈਠਾ ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਹਿੰਦੇ ਜੀ ਤੁਸੀਂ ਇੱਦਾਂ ਕਰੋ ਅੰਦਰ ਆ ਜਾਓ ਜਰਾ ਦੋ ਗੜ ਮੈਂ ਚਲਾ ਗਿਆ। ਦੇਖੋ ਜੀ ਇਦਾਂ ਇਦਾਂ ਓਣਾ ਟਾਲ ਮਟੋਲ ਮੈਂ ਕਿਹਾ ਜੀ ਤੁਹਾਡੇ ਤੇ ਪ੍ਰੈਸ਼ਰ ਹੈ। ਕਹਿੰਦਾ ਹਾਂ ਜੀ। ਮੈਂ ਕਿਹਾ ਮੈਨੂੰ ਵੀ 200 ਫੋਨ ਆਇਆ ਤੁਹਾਨੂੰ ਵੀ ਆਇਆ ਹੋਣਾ। ਕਹਿੰਦਾ ਜੀ ਸਾਡੇ ਕੋ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ। ਤੇ ਅਸੀਂ ਕਹਿਆ ਜੀ ਤੁਸੀਂ ਆਪ ਹੀ ਗੱਲ ਕਰ ਲਓ ਹਾਂ ਮੈਨੂੰ ਫੋਨ ਆਏ ਆ ਬਹੁਤ ਸਾਰੇ ਫੋਨ ਆਏ ਆ ਬੜੇ ਬੜੇ ਪੋਲਿਟਿਸ਼ੀਅਨਸ ਦੇ ਆਏ ਆ ਕਾਉਂਸਲਰਸ ਦੇ ਆਏ ਆ ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ ਉਹ ਉਸ ਗੱਲ ਤੇ ਚੁੱਪੀ ਸਾਹ ਜਾਂਦੇ ਹੈ ਕਿ ਵੀ ਇਹ ਧਰਮ ਦੀ ਬੇਅਦਬੀ ਹੈ ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਣ ਵਾਲੇ ਆ ਤੇ ਤੁਸੀਂ 10 ਮਿੰਟ ਰੁਕੋ ਤੇ ਉਹਨਾਂ ਨੂੰ ਮਿਲ ਕੇ ਜਾਓ ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ ਆ ਤੁਸੀਂ ਆ ਜਾਓ ਮੈਂ ਚਲਾ ਗਿਆ ਜਸਪਾਲ ਘੋੜੂ ਜੀ ਏਸੀਪੀ ਸੈਂ ਉਥੇ ਮੌਜੂਦ ਸੀ ਇਨਸਪੈਕਟਰ ਮਨਦੀਪ ਸਿੰਘ ਇੱਕ ਮੌਜੂਦ ਸੀ ਇੱਕ ਇਨਸਪੈਕਟਰ ਹਿੰਦੂ ਜੈਂਟਲਮੈਨ ਉਹ ਵੀ ਮੌਜੂਦ ਸੀ ਮੈਂ ਉਹਨਾਂ ਦੇ ਕੋਲ ਗਿਆ ਮੈਨੂੰ ਕਹਿੰਦਾ ਦੱਸੋ ਜੀ ਉਹਨਾਂ ਕੋਈ ਫਾਰਮੈਲਟੀ ਨਹੀਂ ਕੀਤੀ ਗਈ ਬਹਿ ਜਾਓ ਗੱਲ ਕਰ ਲੋ ਦੱਸੋ ਜੀ ਨਾਪੀ ਕੁਰਸੀ ਬੜੀ ਤੇ ਬਹਿ ਗਿਆ ਮੈਂ ਕਿਹਾ ਜੀ ਮੈਂ ਕੱਲ ਦੀ ਦਰਖਾਸਤ ਦਤੀ ਹੈ ਅਸੀਂ ਕੋਈ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਉਹ ਕਿਉਂ ਨਹੀਂ ਜੀ ਅਸੀਂ ਦਰਗਿਆਣਾ ਪਰਮਿਸਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਉਹ ਕਿਉਂ ਇਹ ਜੇ ਸਾਨੂੰ ਦਰਗਿਆਣਾ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ ਮੈਂ ਕਿਹਾ ਤੁਹਾਨੂੰ ਦਰਗਾਹ ਕਮੇਟੀ ਨੇ ਨਾ ਕੀਤੀ ਐ ਇਹ ਨਹੀਂ ਜੀ ਅਸੀਂ ਕਰਨੀ ਨਹੀਂ ਸਾਜੀ ਕਾਰਵਾਈ ਨਹੀਂ ਕਰਨੀ ਮੈਂ ਕਿਹਾ ਜੀ ਕਿਉਂ ਨਹੀਂ ਕਰਨੀ ਦੇਖੋ ਜੀ ਤੁਸੀਂ ਸਮਝਦੇ ਹੋ ਸਿਆਣੇ ਹੋ ਮੈਂ ਕਿਹਾ ਹਾਂ ਬਿਲਕੁਲ ਸਿਆਣਾ ਪੜਿਆ ਲਗਿਆ ਅਨਪੜਣੀ ਐ ਪੜ੍ਹ ਲਿਖ ਕੇ ਸੋਚ ਕੇ ਸਮਝ ਕੇ ਦਰਖਾਸਤ ਦਿੱਤੀ ਐ ਮੈਂ ਕਿਤੇ মিডিਆ 'ਚ ਨਹੀਂ ਗਿਆ ਕੋਈ ਹੱਲਾ ਗੁੱਲਾ ਨਹੀਂ ਕੀਤਾ ਕੋਈ ਜਾਤ ਸੰਸਥਾਵਾਂ ਨੂੰ ਨਹੀਂ ਬੁਲਾਇਆ ਕਿਉਂਕਿ ਮੇਰਾ ਇਹ ਪ੍ਰੋਗਰਾਮ ਨਹੀਂ ਐ ਮੇਰਾ ਪ੍ਰੋਗਰਾਮ ਤਾਂ ਇਹ ਐ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਵੀ ਕਰਦਾ ਪਿਆ ਉਹਤੇ ਕਾਰਵਾਈ ਕਰੋ ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ ਤੁਸੀਂ ਇਹ ਦਰਖਾਸਤ ਲਿਖ ਕੇ ਦਿਓ ਦਰਗਾਣਾ ਕਮੇਟੀ ਦੇ ਪ੍ਰਧਾਨ ਨੂੰ ਦਰਗਾਣਾ ਕਮੇਟੀ ਦੇਵੇ ਸਾਨੂੰ ਫਿਰ ਅਸੀਂ ਸੋਚਾਂਗੇ ਮੈਂ ਕਹਾਂ ਜੀ ਉਹ ਦੀ ਸੋਚੋ ਨਾ ਸੋਚੋ ਮੈਂ ਦਰਖਾਸਤ ਤੁਹਾਨੂੰ ਦਿੱਤੀ ਆ ਤੁਸੀਂ ਕਾਰਵਾਈ ਕਰਨੀ ਕਰੋ ਨਹੀਂ ਕਰਨੀ ਨਾ ਕਰੋ ਲੇਕਿਨ ਮੈਂ ਹੁਣ ਇਹ ਗੱਲ ਸਮਾਜ 'ਚ ਲੈ ਜਾਊਂਗਾ ਸਰ ਭਾਈ ਸਮਝਦੇ ਨਾ ਦਾਬਾ ਕੋਈ ਏਡਾ ਬੇਵਕੂਫ ਨਹੀਂ ਕਿ ਕਵਾੜੀਆਂ ਨੂੰ ਦੇ ਦੇ ਕੋਈ ਏਡਾ ਅਕਲਦਾਨਾ ਨਹੀਂ ਇਹ ਸਮਝੋ ਅੱਜ ਤੁਸੀਂ ਸਮਝਦੇ ਹੋਗੇ ਗੁਟਕਾ ਸਾਹਿਬ ਕੋਈ ਦੇ ਦੂਗਾ ਕਵਾੜਜੇ ਕਿਸੇ ਕਵਾੜੀਆਂ ਦੇ ਦੂਗਾ ਸ਼੍ਰੀ ਮਾਰਵਾ ਮਦ ਬਾਗਵਦ ਗੀਤਾ ਜਿਹੜੀ ਹੈ ਉਹ ਕਵਾੜਜੇ ਦੇ ਦੂਗਾ ਨਿੱਤੇ ਪੂਜਾ ਪ੍ਰਕਾਸ਼ ਜਿਹੜੀ ਉਹ ਕਵਾੜਜੇ ਦੇ ਦੂਗਾ ਕਵਾੜਜੇ ਦਿੱਤੀ ਕਵਾੜਜੇ ਦਿੱਤੀ ਗੱਲ ਬਕਵਾਸ ਹੈ ਇਹ ਇਹਨਾਂ ਨੇ ਆਪ ਇਹ ਨਵੀਂ ਆ ਬਿਲਕੁਲ ਨਵੀਂ ਪ੍ਰਿੰਟਡ ਬਾਗਵਦ ਗੀਤਾ ਇਹ ਉਹ ਪਾੜ ਕੇ ਤੇ ਇਹਨਾਂ ਨੇ ਉਹ ਕੋਲੇ ਲਪੇਟੇ ਪੁਸ਼ਪਲ ਭੇਟੇ ਸੇਰੇ ਲਪੇਟੇ ਤੇ ਭੇਜ ਦਿੱਤੇ ਲੋਕਾਂ ਦੇ ਪੈਰਾਂ 'ਚ ਆਏ ਖੁਦੇ ਦੇ ਪੈਰਾਂ ਤੋਂ ਲੋ ਮੈਂ ਕੱਢੇ ਮੈਂ ਦੁਕਾਨਦਾਰ ਦੇ ਪੈਰਾਂ ਥੱਲੂ ਇਹ ਇਹ ਜਿਹੜੇ ਅੰਗ ਆ ਉਹ ਕੱਢੇ ਆ 3 ਸਮੇਂ ਦੇ ਤੋਂ ਕਿ ਜਿ ਸਟਾਰਟ ਆਏ ਦੇਖੋ ਇਹ ਲੰਬੇ ਸਮੇਂ ਦੀ ਗੱਲ ਨਹੀਂ ਹੈ ਇਹ ਕੱਲ ਹੀ ਕਾੰਡ ਹੋਇਆ ਜਾਂ ਅਸੀਂ ਇਹ ਕਹਿ ਲਈਏ ਕਿ ਕੱਲ ਹੀ ਸਾਡੇ ਧਿਆਨ 'ਚ ਆਇਆ ਐਸੀ ਮੂਰਖਤਾ ਜਿਹਨੇ ਕੱਲ ਕੀਤੀ ਇਹਨੇ ਪਹਿਲਾਂ ਵੀ ਕੀਤੀ ਹੋਏਗੀ ਜਾਨਵਰਾਂ ਦੇ ਬੇਅਦਬੀ ਹੋਰ ਬੇਅਦਬੀ ਹੈ ਕਿ ਤੁਹਾਡੇ ਕੋਲ ਹੋਰ ਕੀ ਜੱਥੇਬੰਦੀਆਂ ਦੇ ਬਾਰੇ ਮੈਂ ਦੇਖੋ ਕਿਸੇ ਜਥੇਬੰਦੀ ਨੂੰ ਕੋਈ ਅਪੀਲ ਨਹੀਂ ਕੀਤੀ ਮੈਂ ਆਪ ਸਨਾਤਨੀ ਆ ਆਪ ਹਰੁਮਾਨ ਜੀ ਦਾ ਭਗਤ ਆ ਆਪ ਮੈਂ ਹਿੰਦੂ ਧਰਮ ਦਾ ਉਪਾਸਕ ਆ ਆਮ ਮੈਂ ਭਗਵਤੀ ਦਾ ਉਪਾਸਕ ਆ ਮੈਂ ਭਗਵਾਨ ਕ੍ਰਿਸ਼ਨ ਦਾ ਉਪਾਸਕ ਆ ਮੈਂ ਗੀਤਾ ਨੂੰ ਜਾਣਦਾ ਗੀਤਾ ਨੂੰ ਪੜਦਾ ਗੀਤਾ ਨੂੰ ਸਮਝਦਾ ਸ਼੍ਰੀਮਦ ਭਗਵਤ ਗੀਤਾ ਦਾ ਅਰਥ ਕੀ ਹੈ ਜਿਹੜੀ ਸਾਨੂੰ ਜੀਵਨ ਦਾ ਯਥਾਰਥ ਸਿਖਾਉਂਦੀ ਹੈ ਜਿਹੜੀ ਸਾਨੂੰ ਕਰਮ ਕਰਨਾ ਸਿਖਾਉਂਦੀ ਹੈ ਜਿਹੜੀ ਸ਼੍ਰੀਮਦ ਭਗਵਦ ਗੀਤਾ ਸਾਨੂੰ ਕਹਿੰਦੀ ਹੈ ਕਰਮਨਿਵਾ ਅਧਿਕਾਰਸਤੇ ਮਾਫਲੇਸ਼ੂ ਕਦਾਚਨ ਅੱਗੇ ਵਾਲਾ ਸ਼ਲੋਕ ਹੈ ਮਾ ਕਰਮਫਲਹਿ ਤੂ ਭੂਰਮਾਤੇ ਸੰਗੋਸਤਵ ਕਰਮਾਣੀ ਉਸ ਗੀਤਾ ਭਗਵਦ ਗੀਤਾ ਨੂੰ ਉਸ ਸ਼੍ਰੀਕ੍ਰਿਸ਼ਨ ਦੇ ਉਵਾਚ ਨੂੰ ਮੈਂ ਕਿਉਂ ਬੋਲ ਸਕਦਾ ਮੈਂ ਕਿਸੇ ਦੀ ਸ਼ਰਨ ਚ ਕਿਉਂ ਜਾਊਂਗਾ ਮੈਂ ਭਗਵਾਨ ਦੀ ਸ਼ਰਨ 'ਚ ਭਗਵਾਨ ਦੀ ਸ਼ਰਨ 'ਚ ਰਹਿ ਕੇ ਗੱਲ ਕਰੂੰਗਾ ਭਗਵਾਨ ਮੇਰੇ ਰક્ષਕ ਹੈ ਮੇਰੀ ਰੱਖਿਆ ਭਗਵਾਨ ਨੇ ਕਰਨੀ ਹੈ ਮੈਂ ਕਿਸੇ ਸੰਸਥਾ ਨੂੰ ਨਹੀਂ ਕਹਿੰਦਾ ਜਿਹੜੀ ਇਹ ਸੰਸਥਾ ਸੁਣਨਗੀਆਂ ਜਿਨ੍ਹਾਂ ਦਾ ਮਨਕ ਝੋਲੇਗਾ ਜਿਹੜੇ ਲੋਕ ਆਪਣੇ ਆਪ ਨੂੰ ਸਨਾਤਨੀ ਸਮਝਦੇ ਹੋਣਗੇ ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋਣਗੇ ਉਹ ਆਪਣੇ ਆਪ ਇਸ ਬੰਦੇ ਦੇ ਬੂਏ ਅੱਗੇ ਬਹਿ ਜਾਣਗੇ ਆਪ ਬੈਠ ਜਾਣਗੇ ਤੇ ਬੂਏ ਦੇ ਅੱਗੇ ਉਹ ਆਪ ਨਾ ਲੋਕਾਂ ਦੇ ਬੂਏ ਅੱਗੇ ਬੈਠ ਜਾਣਗੇ ਜਿਹੜੇ ਇਸ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ ਇਹ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ ਅਗਲਾ ਸਟੈਪ ਤੁਹਾਡਾ ਕੀ ਹੈ ਅਗਲਾ ਪ੍ਰਸ਼ਾਸਨ ਨੂੰ ਫਿਰ ਕਾਰਵਾਈ ਵੇਖਣੀ ਪੈਗੀ ਨਾ ਪ੍ਰਸ਼ਾਸਨ ਇਹ ਮੈਂ ਉਹ ਲੀਡਰ ਨਹੀਂ ਆ ਕਿ ਜਿਹੜਾ ਮੀਡੀਆ ਦੇ ਪਿੱਛੇ ਘੁੰਮਦਾ ਆ ਜਾਂ ਜਿਹਨੂੰ ਮੀਡੀਆ ਦੀ ਤਰਕਾਰ ਆ ਮੀਡੀਆ ਇੱਕ ਬੜਾ ਵੱਡਾ ਜਰੀਆ ਹੈ ਆਪਣੀ ਗੱਲ ਨੂੰ ਸਮਾਜ ਦੇ ਅੰਦਰ ਪਹੁੰਚਾਉਣ ਦਾ ਆਪਣੀ ਗੱਲ ਨੂੰ ਪ੍ਰਸ਼ਾਸਨ ਦੇ ਅੰਦਰ ਪਹੁੰਚਾਉਣ ਦਾ মিডিਆ ਲੋਕੀ ਫੇਮ ਮੰਗਰੁੰਦੇ ਆ ਮੈਂ ਫੇਮ ਮੰਗਰ ਨਹੀਂ ਆ ਤੁਹਾਡੇ ਜੋ ਬਹੁਤ ਸਾਰੇ মিডিਆ ਵਾਲੇ ਮੈਨੂੰ ਜਾਣਦੇ ਮੈਂ 7 ਸਾਲ মিডিਆ ਦਾ ਬੀਜੇਪੀ ਦਾ ਇੰਚਾਰਜ ਰਿਆ ਲੇਕਿਨ ਮੈਂ ਕਦੀ ਆਪਣੀ ਫੋਟੋ ਕਜਾਣ ਵਾਲੀ ਨਹੀਂ ਜਾਂਦਾ ਨਾ ਮੈਨੂੰ ਫੋਟੋ ਦੀ ਲੋੜ ਹੈ ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ ਸ਼੍ਰੀਮਦ ਭਗਵਤ ਗੀਤਾ ਨੂੰ ਫਾੜਿਆ ਹੈ ਸ਼੍ਰੀਮਦ ਭਗਵਦ ਗੀਤਾ ਦੇ ਅੰਗ ਫਾੜ ਕੇ ਪੈਰਾਂ 'ਚ ਲੈ ਆ ਜਿਹੜੀ ਨਾ ਕਾਬਲੇ ਬਰਦਾਸ਼ਤ ਵੈਰੀਫਾਈ ਕਰ ਰਹੇ ਆ ਜੀ ਸੀਨੀਅਰ ਅਫਸਰਾਂ ਦੇ ਧਿਆਨ ਚ ਲੈੰਦਾ ਜਿਆਦਾ ਜੀ ਕਿਹਦੇ ਵੱਲ ਕੰਪਲੇਨਟ ਆਈ ਖਬਰ ਹੈ ਕੰਪਲੇਨਟ ਦਾ ਸੌਂਦੇਵ ਨੂੰ ਦਿੱਤੀ ਸੌਂਦੇਵ ਸ਼ਰਮਾਈ ਨੇ ਬਾਕੀ ਵੈਰੀਫਾਈ ਕਰਨਾ ਸਰ ਜੀ ਸਰ ਨੂੰ ਕੋਲੋਂ ਕੀ ਕਿਹਾ ਗਿਆ ਜੀ ਕੰਪਲੇਨਟ ਹੈ ਕਿਸੇ ਖਿਲਾਫ ਵੀ ਵੈਰੀਫਾਈ ਕਰ ਰਹੇ ਆ ਜੀ